ਬੜੀ ਵੇਟ ਰਹਿੰਦੀ ਨਗਰ ਕੀਰਤਨ ਦੀ, ਸਾਲ ਬਾਅਦ ਆਉਂਦਾ।
ਵਾਹਿਗੁਰੂ, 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 ਵਾਹਿਗੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲੇ ਵਾਲੇ, ਠੀਕ ਠਾਕ ਜੀ?
ਠੀਕ ਠਾਕ ਜੀ, ਕੀ ਹਾਲ ਹੈ ਵਾਲੀ? ਚੜ੍ਹਦੀ ਕਲਾ ਤੁਹਾਡੀ, ਸਾਡੀ ਵੀ ਚੜ੍ਹਦੀ ਕਲਾ ਰੱਖੀ।
ਸੋ ਅੱਜ ਹੈਗਾ ਜੀ ਆਪਣੇ ਪਿੰਡ ਨਗਰ ਕੀਰਤਨ। ਸੋ ਤਿਆਰੀਆਂ ਸ਼ਿਆਰੀਆਂ ਚੱਲ ਰਹੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ।
ਹਾਂਜੀ। ਹਾਂ,
ਤੇ ਹਾਂਜੀ, ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਉਹਦੀ ਸਵਾਗਤ ਕਰਾਂਗੇ।
ਹਾਂਜੀ, ਤੇ
ਨਗਰ ਕੀਰਤਨ ਦੀ।
ਸੋ ਤਿਆਰੀਆਂ ਪੂਰੀਆਂ ਚੱਲੀ ਜਾਂਦੀਆਂ।
ਹਾਂ
ਸੋ ਆਪਣੇ ਆਪਣੇ ਇੱਥੇ ਟੋਟਲ ਮੈਨੂੰ ਲੱਗਦਾ 6 ਪੜਾਅ ਹੁੰਦੇ ਨੇ। ਸੋ ਇੱਕ ਪੜਾਅ ਆਪਣੇ ਇੱਧਰ ਕਰ ਰਿਹਾ, ਉਹ ਵੀ ਆਪਣਾ ਲੰਗਰ ਤਿਆਰ ਬਰ ਤਿਆਰ ਹੋ ਰਿਹਾ।
ਹਾਂ, ਇਹ ਆਪਣੇ ਬਾਹਰ 'ਚ ਹੀ ਪੜਾਅ ਹੁੰਦਾ ਇੱਕ ਤਾਂ।
ਉਧਰ ਵੀ ਪਾਲਕੀ ਸਾਹਿਬ ਵੀ ਤਿਆਰ ਬਰ ਆ ਤੇ ਟਰੈਕਟਰ ਵੀ ਪੂਰੇ ਐਨ ਸ਼ਿੰਗਾਰ।
ਤੇ ਫੁੱਲ ਫੁੱਲ ਸ਼ਿੰਗਾਰੀ ਜਾਂਦੇ ਲੋਕੀ, ਬਹੁਤ ਚੜ੍ਹਦੀ ਕਲਾ। ਇਹ ਗੁਰਦੁਆਰੇ ਦਾ ਜੇ ਵੇਖਣ ਵਾਲਾ ਮਾਹੌਲ ਹੈ, ਵੇਖੋ ਤੇ ਨਜ਼ਾਰੇ ਲਓ।
ਹਾਂ ਹਾਂ, ਸੋ ਅੱਜ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ।
ਹਾਂ।
ਸੋ ਚਲਾਓ ਚੱਲਦੇ ਹਾਂ ਤੇ ਦਿਖਾਉਣੇ ਤਿਆਰੀਆਂ ਸ਼ਿਆਰੀਆਂ ਚੱਲੀ ਜਾਂਦੀਆਂ ਜੇ ਪੂਰੀਆਂ ਜੋਰਾਂ ਸ਼ੋਰਾਂ ਤੇ। ਲਓ ਜੀ, ਇੱਧਰ ਪਾਲਕੀ ਸਾਹਿਬ ਵੀ ਤਿਆਰ ਬਰ ਤਿਆਰ, ਟਰੈਕਟਰ ਪੂਰੇ ਐਨ ਸ਼ਿੰਗਾਰੇ ਹੋਏ ਆ। ਵਾਹ ਜੀ ਵਾਹ, ਇਹ ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਆ। ਸੋ ਹਲੇ ਤਿਆਰੀਆਂ ਚੱਲੀ ਜਾਂਦੀਆਂ, ਵਾਹਿਗੁਰੂ ਮਿਹਰ ਕਰੀ ਦਾਤਿਆ। ਹਾਂਜੀ, ਚਾਹ ਤਿਆਰ ਹੋ ਰਹੀ ਹੈ ਇੱਧਰ।
ਹੋਰ ਚਾਹ
ਹੋ ਗਈ ਤਿਆਰ ਕੇ?
ਹੋ ਗਈ ਤਿਆਰ ਕਿ ਬਣ ਗਈ?
ਗੁੱਡ ਜੀ। ਲਓ ਜੀ, ਹੋ ਚੁੱਕੇ ਆ ਤਿਆਰ ਬਰ ਤਿਆਰ। ਬਾਹਰ ਠੰਡ ਬੜੀ ਜੇ, ਜੈਕਟਾਂ ਜੂਕਟਾਂ ਠੋਕ ਲੀਆਂ ਦੋ ਤਿੰਨ ਕਰਾਂ ਦੀ। ਹਾਂਜੀ,
ਅਸੀਂ ਤਾਂ ਆਪ ਸੋਚਿਆ ਸੀ ਕੋਟੀ ਦੀ ਜਾਕਟ ਦੀ ਲੋੜ ਨਹੀਂ ਪੈਣੀ। ਪਹਿਲਾਂ ਮੈਂ ਜਾਕਟ ਪਾਈ, ਫਿਰ ਹੁਣ ਕੋਟੀ ਪਾਈ, ਕਿਉਂਕਿ ਹਵਾ ਬਹੁਤ ਵਗੀ ਜਾਂਦੀ ਹੈ, ਬੱਦਲਵਾਈ ਜਿਹੀ।
ਸੋ ਅੱਜ ਮੰਮੀ ਸਾਰਿਆਂ ਨੂੰ ਦਰਸ਼ਨ ਕਰਾਉਣੇ।
ਹਾਂ,
ਸੋ ਸਾਰੇ ਆਪਣਾ ਤੁਹਾਨੂੰ ਆਪਾਂ ਪਿੰਡ ਦਿਖਾਵਾਂਗੇ ਕਿੱਧਰ ਕਿੱਧਰ ਨਗਰ ਕੀਰਤਨ ਜਾਂਦਾ।
ਕਿਉਂਕਿ ਸਾਲ ਬਾਅਦ ਇਹ ਨਗਰ ਕੀਰਤਨ ਨਿਕਲਦਾ, ਸਾਡੇ ਸਾਰੇ ਪਿੰਡ ਨੂੰ ਇੰਨਾ ਚਾਅ ਹੁੰਦਾ, ਵਿਆਹ ਨੂੰ ਵੀ ਜ਼ਿਆਦਾ ਚਾਅ ਹੁੰਦਾ, ਤੇ ਕਦੋਂ ਦੇ ਤਿਆਰੀਆਂ ਕਰਨ ਲੱਗੇ ਸਾਰੇ ਜਾਣੇ।
ਹਾਂ, ਸੋ ਅੱਜ ਫਿਰ ਦਰਸ਼ਨ ਕਰਾਂਗੇ।
ਹਾਂ, ਤੇ ਨਾਲੇ ਤੁਹਾਨੂੰ ਕਰਾਵਾਂਗੇ ਤੇ ਨਾਲੇ ਲੰਗਰ 'ਚ ਵੀ ਵਿਖਾਵਾਂਗੇ।
ਲੰਗਰ ਸੁਬਾ ਮੈਨੂੰ ਕਰੀ ਜਾਂ ਹਰਮਨ ਖੀਰ ਆ, ਖੀਰ ਲੈ ਦੱਸ।
ਤੇ ਮੈਨੂੰ ਪਤਾ ਆ, ਪਕੌੜੇ ਵੀ ਆ, ਖੀਰ ਵੀ ਆ, ਕਿੰਨੇ ਪੜਾ।
ਉਹ ਖਾਣ ਪੀਣ ਦਾ ਜ਼ਿਆਦਾ ਹੁੰਦਾ ਹਾਂ, ਪਤਾ ਹੀ ਆ ਤੁਹਾਨੂੰ। ਇੱਕ ਅੱਜ ਸੂਟ ਨਵਾਂ ਪਾ ਲਿਆ ਜੀ, ਇਹ ਦਿਖਾ ਦਾਂ ਹੀ ਨਾ। ਲਓ ਜੀ, ਇਹ ਕਹਿ ਸਕਦੇ ਆਪਦੀ ਮਿਹਨਤ ਨਾਲ ਕੱਢਿਆ ਹੋਇਆ ਸੂਟ ਹਨਾ।
ਪਰ ਪਾਇਆ ਨਹੀਂ ਵਿਖਾਇਆਗਾ ਜਦੋਂ ਹਾਂ, ਸਾਰੇ ਆਂਦੇ ਅਸੀਂ ਵੀ ਕੱਢਣਾ, ਅਸੀਂ ਵੀ ਕੱਢਣਾ, ਪਰ
ਯਾਰ ਐਡੀ ਸੂਟ ਦੀ ਸਫਾਈ ਆਈ ਨਾ ਮੰਮਾ, ਸੱਚੀ ਬੜਾ ਸੋਹਣਾ ਸੂਟ ਦਾ ਰੰਗ ਪਸੰਦ ਕਿਹਨੇ ਕਰਾਇਆ ਇਹ ਹਨਾ?
ਤੂੰ ਹੀ ਕਰਾਇਆ ਸੀ, ਪਰ ਮਿਹਨਤ ਮੇਰੀ ਆ।
ਸਤਿ ਸ੍ਰੀ ਅਕਾਲ ਜੀ, ਚਲੋ ਜੀ ਚੱਲੀਏ। ਗੁਰੂ ਘਰ ਸਾਰੀ ਸੰਗਤ ਪਹੁੰਚ ਚੁੱਕੀ ਹੈ ਤੇ ਆਪਾਂ ਵੀ ਫਿਰ। ਹਾਂਜੀ, ਹੋ ਚੁੱਕੇ ਹੋ ਤਿਆਰ? ਪਰ ਤਿਆਰ
ਹੋਰ ਮੈਂ ਤਾਂ ਉੱਥੇ ਬਹਿ ਕੇ ਵੇਟ ਕਰੂੰਗੀ ਬਾਬਿਆਂ ਦੀ।
ਬੇਬੇ, ਮੈਂ ਕਿਹਾ ਅੱਜ ਤੁਹਾਨੂੰ ਆਪਣੇ ਪਿੰਡ ਦਾ ਸਾਰਾ ਨਗਰ ਕੀਰਤਨ ਦਿਖਾਵਾਂਗੇ,
ਚਾਹੀਦਾ ਵੀ ਹੈ ਵਿਖਾਉਣਾ।
ਹਨਾ? ਸਾਰੇ ਪੜਾਅ ਦਿਖਾਵਾਂ।
ਹਾਂ, ਸਾਰੇ ਸਾਰੇ ਥਾਈਂ ਡਾਇਆ ਜੋ ਉਹ ਕੀ ਉਹਦਾ ਨਾਂ?
ਕਿਹੜੇ ਕੀ ਡਰੋਨ?
ਰਾਵਣ। ਹਾਂ ਹਾਂ, ਡਾਊਨ ਸ਼ੂਟ ਕਰੋ, ਉਹਦੇ ਨਾਲ ਸੋਹਣਾ ਲੱਗੂਗਾ ਬਹੁਤ।
ਅੱਛਾ, ਡਰੋਨ ਸ਼ੂਟ ਕਰੀਏ।
ਇੱਧਰੋਂ ਲੱਗਿਆ ਜੋ ਤੇ ਇੱਧਰ ਨੂੰ, ਇੱਧਰੋਂ ਆਉਣਾ ਉਹਨੇ, ਇੱਧਰੋਂ ਆਉਣਾ ਤੇ ਆਪ ਨਿੱਕੇ ਬਾਰ ਵੱਲੋਂ ਕਰਿਆ ਜੋ।
ਠੀਕ ਹੈ ਜੀ, ਜਿਵੇਂ ਤੁਸੀਂ ਕਹੇ।
ਹਾਂ, ਹੋਰ
ਓਕੇ। ਕਿਵੇਂ ਬੇਬੇ?
ਬੜੀ ਵੇਟ ਰਹਿੰਦੀ ਨਗਰ ਕੀਰਤਨ ਦੀ, ਸਾਲ ਬਾਅਦ ਆਉਂਦਾ ਤੇ ਨਜ਼ਾਰੇ ਹੀ ਆ ਜਾਂਦੇ।
ਹਾਂ,
ਸਾਡੇ ਪਿੰਡ ਅੱਗੇ ਨਹੀਂ ਸੀ ਆਉਂਦਾ, ਹੁਣ ਹੀ ਆਉਣ ਲੱਗਾ।
ਨਗਰ ਕੀਰਤਨ ਦੀ ਪੂਰੀ ਤਿਆਰੀ ਜੀ। ਪਹਿਲਾ ਪੜਾਅ ਆਪਣੇ ਇੱਥੇ ਹੁੰਦਾ, ਇੱਥੇ ਲੱਗੂਗਾ ਪੜਾਅ, ਇੱਥੇ ਚੱਲੂਗਾ ਖੀਰ ਦਾ ਲੰਗਰ ਪੂਰਾ। ਕੀ ਕੀ ਕਿਹਾ ਮਾਸਟਰ ਜੀ?
ਮੈਂ ਕਿਹਾ ਪਹਿਲੋਂ ਚੰਗੀ ਤਰ੍ਹਾਂ ਲੈਣਾ ਬਣਵਾਉਣੀਆਂ, ਲੈਣਾ ਬਣਾ ਕੇ ਚੰਗੀ ਤਰ੍ਹਾਂ ਫੇਰ ਉਦੋਂ ਬਾਅਦ ਚ ਵਰਤਾਉਣਾ ਨਹੀਂ, ਕਈ ਬੰਦੇ ਵਿੱਚੋਂ ਰਹਿ ਜਾਂਦੇ ਆ ਖਾਣ ਪੀਣ ਆਪਦਾ।
ਹਾਂਜੀ ਹਾਂਜੀ, ਬਿਲਕੁਲ। ਲਓ ਜੀ, ਪੰਜ ਪਿਆਰੇ ਸਾਹਿਬਾਨ ਵੀ ਤਿਆਰ ਬਰ ਤਿਆਰ। ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰੂ। ਸਤਿ ਸ਼੍ਰੀ ਅਕਾਲ।
ਸਵਾਰਾ, ਨੀਲੇ ਦੇ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੇ ਸ਼ਾਹ ਸਵਾਰਾ, ਨੀਲੇ ਦੇ ਸ਼ਾਹ ਸਵਾਰਾ।
ਲਓ ਜੀ, ਖੀਰ ਚੱਲੂ ਇੱਥੇ, ਖੀਰ ਦਾ ਲੰਗਰ, ਕਾਜੂ ਬਦਾਮਾਂ ਵਾਲੀ ਖੀਰ। ਲਓ ਜੀ, ਨਗਰ ਕੀਰਤਨ ਦੀ ਰਵਾਨਗੀ ਹੋ ਚੁੱਕੀ ਆ। ਸੋ ਪਹਿਲਾ ਪੜਾਅ ਇੱਥੇ ਹੀ ਆ ਆਪਣਾ ਹੀ, ਸੋ ਇੱਥੇ ਚੱਲੂਗੀ ਖੀਰ, ਕਾਜੂ ਬਦਾਮਾਂ ਵਾਲੀ ਖੀਰ ਚੱਲੂਗੀ।
ਹਾਂਜੀ।
ਲਓ ਜੀ,
ਬੇਬੇ ਜੀ ਬੈਠੇ ਨੇ।
ਹੋਰ
ਕੀ ਵੇਖਦੇ ਪਏ?
ਸੰਗਤ ਵੇਨੀ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ,
ਚਮਚਾ ਵਾਹਿਗੁਰੂ, ਚਮਚਾ ਵਾਹਿਗੁਰੂ।
ਸੇਵਾ।
ਸੇਵਾ ਬਸ ਜਦੋਂ ਸੰਗਤ ਬਹਿ ਗਈ ਉਦੋਂ। ਲਓ ਜੀ, ਅੱਗੇ ਅੱਗੇ ਸਫਾਈ ਚੱਲ ਰਹੀ ਆ। ਤੇ ਲਓ ਜੀ, ਨਗਰ ਕੀਰਤਨ ਹੁਣ ਦੂਸਰੇ ਪੜਾਅ ਤੇ ਆ ਚੁੱਕਾ।
ਜਿੰਨਾ ਜਿੰਨਾ ਗੁਰਬਾਣੀ ਦੀ ਓਟ ਤੱਕੀ।
ਵੱਧ ਨਹੀਂ ਲੈਣੇ।
ਨਹੀਂ, ਇਹਦਾ ਇਹਦਾ ਹੀ ਆ, ਮੈਂ ਆਪਦਾ ਲੈਣਾ ਜੀ।
ਓਏ ਕਿਵੇਂ ਆ? ਲਓ ਜੀ, ਇੱਧਰ ਲੱਗਾ ਜੇ ਕੇਲਿਆਂ ਦਾ ਲੰਗਰ।
ਆ ਖਾ ਗਿਆ ਜੀ।
ਇਹ ਉਹ
ਛੋਟਾ ਛੋਟੀ ਦੰਦੀ।
ਕਰ ਰਹੇ ਨੇ, ਹਾਜ਼ਰੀਆਂ ਭਰ ਰਹੇ ਨੇ।
ਵਾਹ। ਲਓ ਜੀ, ਹੁਣ ਆ ਗਿਆ ਜੀ ਆਪਣਾ ਤੀਜਾ ਪੜਾਅ।
ਸਾਡਾ ਆਉਣ ਵਾਲਾ ਭਵਿੱਖ, ਸਾਡੀ ਆਉਣ ਵਾਲੀ ਜਨਰੇਸ਼ਨ, ਪੀੜ੍ਹੀ ਆ, ਕਿਉਂਕਿ ਮਨਾਏ ਹੋਏ ਪੁਰਬ ਤਾਂ ਹੀ ਸਫਲ
ਰਾਜੇ, ਇੱਥੇ ਕਾਹਦਾ ਲੰਗਰ ਆ?
ਇਹ ਬ੍ਰੈਡ ਦਾ ਜੀ, ਬ੍ਰੈਡਾਂ ਦਾ।
ਹੋਣਗੇ ਜੇ ਅਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜ ਦਿੱਤਾ, ਗੁਰੂ
ਬ੍ਰੈਡ ਪਕੌੜਾ। ਵਾਹ ਜੀ ਵਾਹ।
ਇਹ ਆ ਸਾਰੇ ਪੰਤੀ ਹੁੰਦੇ ਬਾਬਾ ਇੱਧਰ।
ਦੇ ਲੜ ਲਾ ਦਿੱਤਾ, ਤੇ ਫਿਰ ਆਇਆ ਸਾਡਾ ਸਫਲ ਹੋ ਜਾਵੇਗਾ ਗੁਰੂ ਦੀ
ਇਧਰੋਂ 30-35 ਘਰ ਜੋੜ ਕੇ ਬ੍ਰੈਡਾਂ ਦਾ ਲੰਗਰ ਲਾਇਆ ਜੀ ਇਹਨਾਂ ਨੇ।
ਅੱਛਾ, ਇਹ ਪਤੀ ਨੇ।
ਕਿਰਪਾ ਦੇ ਨਾਲ। ਆਓ।
ਲਓ ਜੀ, ਇੱਧਰ ਚੱਲ ਰਹੇ ਆ ਚਾਹ ਦੇ ਨਾਲ ਬ੍ਰੈਡ ਪਕੌੜੇ, ਗਰਮਾ ਗਰਮ ਚਾਹ ਤੇ ਗਰਮਾ ਗਰਮ ਬ੍ਰੈਡ ਪਕੌੜੇ। ਇਹ ਉਹ ਵੀਰੇ, ਲੰਗਰ ਕਿਵੇਂ ਸੀ?
ਉਹ ਆਸਮ ਆਸਮ। ਅਗਲੇ ਗੁਰਪੁਰਬ ਤੇ ਗੰਢੇ ਇੱਥੋਂ ਜਾਣੇ ਹੁਣ ਆ ਗੰਡੇਲੇ ਵਾਲੇ।
ਠੀਕ ਹੈ। ਅੱਗੇ ਕਾਹਦਾ ਪੜਾਅ ਆ ਹੁਣ? ਕਿਹੜੇ ਵਾਲੇ ਪਤਾ ਨਹੀਂ।
ਇਹਨੇ ਪ੍ਰਸ਼ਾਦ ਦਾ ਸੂਜੀ ਵਾਲਾ।
ਅੱਛਾ, ਸੂਜੀ ਵਾਲਾ।
ਯੋ ਯੋ ਖੋਆ ਸਮੇਤ।
ਸਾਰੇ ਲੰਗਰਾਂ ਬਾਰੇ ਪਤਾ ਹੈ। ਸੋ ਹੁਣ ਚੱਲਦੇ ਅਗਲੇ ਪੜਾਅ ਨੂੰ। ਸੋ ਵਾਕਿਆ ਬ੍ਰੈਡ ਪਕੌੜੇ ਬੜੇ ਸਵਾਦ।
ਜੇ ਪਿੰਡ ਦੇ ਗਾਉਂ ਦਾ
ਭਾਈ ਰਾਏ ਘਰਾਣੇ ਦਾ ਪੁੱਤਰ ਹੈ ਸੁਖ ਕੀਤੀਆਂ ਛੋਟੇ ਬੱਚਿਆਂ ਨੂੰ।
ਲਓ ਜੀ, ਅਗਲੇ ਪੜਾਅ ਤੇ ਪਹੁੰਚ ਚੁੱਕੇ ਆ। ਲਓ ਜੀ, ਪ੍ਰਸ਼ਾਦ ਦਾ ਲੰਗਰ ਚੱਲ ਰਿਹਾ ਜੀ।
ਹਰਭਜਨ ਸਿੰਘ ਜੀ।
ਵੈਰਿਓ ਤਰਸ ਕਿਉਂ ਨਹੀਂ ਕਰਿਆ, ਖਿਲਣ ਦੇ ਫੁੱਲਾਂ ਨੂੰ ਗੰਗਵਾਏ ਨਾਨਕ ਆਈ। ਤੇ ਰੋ ਰਹੇ ਮਾਇਆ ਦੀ ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ, ਮੰਨੀ ਨਾ ਦਾਦੀ ਦੀ ਦਾਦੀ ਦੀ।
ਕਿਵੇਂ ਉਤਾਰਾਂ ਮੇਰਾ ਸਤਿਗੁਰ ਕਲਗੀਆਂ ਵਾਲਾ। ਮੈਂ ਕਦੇ ਕਦੇ ਸੋਚਾਂ ਕਿਸ ਮਿੱਟੀ ਦਾ ਬਣਿਆ, ਧੰਨ ਗੁਜਰੀ ਵਰਗੀ ਮਾਤਾ ਜਿਹਨੇ ਐਸਾ ਪੁੱਤਰ ਜਣਿਆ। ਹੱਥ ਵਿੱਚ ਕਿਰਪਾਨ ਉਠਾ ਕੇ, ਖੰਡੇ ਦੀ ਪਾਲ ਛਕਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ।
ਨਗਰ ਕੀਰਤਨ ਅਗਲੇ ਪੜਾਅ ਨੂੰ ਵਾਧਾ ਹੋਇਆ,
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਨਾਲ ਨਾਲ ਸਫਾਈ ਚੱਲ ਰਹੀ ਹੈ।
ਵਾਹਿਗੁਰੂ। ਵੰਡਦਾ ਜੱਗ ਵਿੱਚ ਪਿਆਰ ਸਾਰੇ, ਚੰਨ ਜਿਸ ਤਰ੍ਹਾਂ ਚਾਨਣੀ ਵੰਡਦਾ ਹੈ, ਵੇਖੀ ਕੀਤਾ ਸੋਭਾ ਸੰਸਾਰ ਸਾਰੇ।
ਲਓ ਜੀ, ਪਹੁੰਚ ਚੁੱਕੇ ਆ ਅੱਡੇ ਤੇ ਅਗਲੇ ਪੜਾਅ ਨੂੰ।
ਜਿਹੜੀਆਂ ਬੀਬੀਆਂ ਦੇ ਮੇਰੇ ਹਜ਼ੂਰ ਗਲੇਂਦੇ ਮਾਰ ਮਾਰ ਕੇ ਨਹੀਂ, ਕਰਤਾਰ ਪੀਰ ਫਕੀਰ ਸਭ ਆਖਦੇ ਨੇ, ਬਿਨਾਂ ਗੁਰਾਂ ਤੋਂ ਡੱਕੀ ਇਨਸਾਨ ਦੀ ਨਹੀਂ।
ਲਓ ਜੀ, ਚਾਹ ਪਕੌੜਿਆਂ ਦਾ ਲੰਗਰ ਇੱਧਰ ਚਾਰਜ ਤੇ ਲਾਇਆ, ਚਾਰਜ ਤੇ।
ਪੰਡਤ ਸ਼ਿਵ ਦਾਤਾ ਜਿਹੜਾ ਅਕਾਲ ਪੁਰਖ ਦੀ ਆਰਾਧਨਾ ਕਰਦਾ ਸੀਗਾ, ਸਵੇਰੇ ਤੜਕੇ ਅੰਮ੍ਰਿਤ ਵੇਲੇ ਨਦੀ ਦੇ ਕਿਨਾਰੇ ਤੇ ਚਲੇ ਜਾਂਦਾ ਵਾ ਤੇ ਅਕਾਲ ਪੁਰਖ ਦੀ ਬੰਦਗੀ, ਅਕਾਲ ਪੁਰਖ ਦੀ ਆਰਾਧਨਾ, ਉਸ ਮਾਲਕ ਦਾ ਸਿਮਰਨ ਕਰਿਆ ਕਰਦਾ ਵਾ।
ਲਓ ਜੀ, ਆਖਰੀ ਪੜਾਅ ਤੇ ਪਹੁੰਚ ਚੁੱਕੇ ਆ ਅੱਡੇ ਤੇ।
ਉਹ ਪਰਉਪਕਾਰ ਜਿਹੜੇ ਗੰਗਾ ਦੇ ਕੰਢੇ ਤੇ ਉਸ ਵਕਤ ਦੇ ਜੰਗਲ ਬੇਲਿਆਂ ਦੇ ਵਿੱਚ ਵਿਚਰਨਾ। ਅਰ ਸਤਿਗੁਰਾਂ ਦੇ ਉਹ ਇਤਿਹਾਸ ਨੂੰ ਤੁਸੀਂ ਸੁਣਿਆ ਹੈ, ਪੜਾਅ ਦਰ ਪੜਾਅ। ਗੁਰੂ ਕਿਰਪਾ ਕਰੇ ਆਪ ਬਾਣੀ ਪੜ੍ਹੀਏ, ਬੱਚਿਆਂ ਨੂੰ ਬਾਣੀ ਪੜ੍ਹਨ ਲਾਈਏ, ਤਾਂ ਕਿ ਇੱਕ ਚੰਗੇ ਇਨਸਾਨ ਬਣ ਕੇ ਕੁਦਰਤ ਕਰ ਕੈ ਵਸਿਆ ਸੋਏ, ਵਖਤ ਵਿਚਾਰੇ ਸੋ ਬੰਦਾ ਹੋਏ। ਆਪਣੇ ਆਪ ਨੂੰ ਬੰਦੇ ਦੇ ਰੂਪ 'ਚ ਮਹਿਸੂਸ ਕਰਦੇ ਹਾਂ, ਬੰਦਕ ਹੋਏ ਬੰਦ ਸੁਧ ਲਹੀਐ। ਬੰਦਨਾ ਕਰਨ ਵਾਲਾ, ਬੰਦਗੀ ਕਰਨ ਵਾਲਾ ਅਗਰ ਹੋਵਾਂਗੇ, ਫਿਰ ਸਾਨੂੰ ਬੰਦਗੀ ਦੀ ਮਹਾਨਤਾ ਦਾ ਪਤਾ ਲੱਗਦਾ ਹੈ ਕਿ ਬੰਦੇ ਬੰਦਗੀ ਇੱਕ ਤਿਆਰ। ਤਾਂ ਤਿਆਰ ਬਰ ਤਿਆਰ ਹੋ ਕੇ ਰੱਬ ਦੀ ਬੰਦਗੀ ਕਰਦੇ ਰਹਿਣਾ, ਸਿਮਰਨ ਕਰਦੇ ਰਹਿਣਾ। ਗੁਰੂ ਕਿਰਪਾ ਕਰੇ ਸਤਿਗੁਰਾਂ ਦੀ ਯਾਦ ਅੰਦਰ ਇਹ ਜੁੜਿਆ ਹੋਇਆ ਸਾਡਾ ਸਮਾਂ ਸਫਲ ਹੋਵੇ।
ਮਿੱਠਾ ਜਿਹਾ ਰੁਤਬਾ ਮਾਂ ਦਾ, ਗੋਰਾ ਤੂੰ ਦੇ ਉਧਾਰ ਜਾ, ਸੋਹਣੀ ਜੀ ਸੂਰਤ ਵਾਲਿਆ, ਮਾਂ ਕਹੀ ਕੇ ਹਿਰਦਾ ਠਾਰ ਜਾ, ਸੋਹਣੀ ਜੀ।
ਸੜਕ ਤੇ ਪਹੁੰਚ ਚੁੱਕਿਆ ਨਗਰ ਕੀਰਤਨ।
ਬਸ ਹੁਣ ਗੁਰੂ ਘਰ ਚੱਲੇ ਆ ਸਿੱਧਾ।
ਵਾਹਿਗੁਰੂ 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 ਵਾਹਿਗੁਰੂ।
ਲਓ ਜੀ, ਇੱਧਰ ਲੰਗਰ ਤਿਆਰ ਬਰ ਤਿਆਰ ਤੇ ਹੁਣ ਸਾਰੀਆਂ ਸੰਗਤਾਂ ਨੂੰ ਇੱਥੋਂ ਜਿਹੜਾ ਗੁਰੂ ਘਰ ਦਾ ਲੰਗਰ ਛਕਾਵਾਂਗੇ।
ਸਾਰੇ ਬਹਿ ਚੁੱਕੇ ਆ ਨਾ?
ਸਾਰੇ ਸੰਗਤ ਬਹਿ ਚੁੱਕੀ ਆ ਤੇ ਹੁਣ ਲੰਗਰ ਛਕਾ ਕੇ।
ਉਹ ਕੌਣ ਬੈਠਾ ਹੈ? ਇਹ ਆਓ ਏ।
ਉਹ ਮੰਮੀ ਉਹ ਬੈਠੇ। ਉਹ ਮੈਨੂੰ ਲੱਗਦਾ ਧਿਆਨ ਇਹਨਾਂ ਦਾ ਲੰਗਰ ਵੱਲ।
ਇਹ
ਉਹ ਕੱਲ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਸੀ, ਅੱਜ ਨਗਰ ਕੀਰਤਨ ਆ ਤੇ ਕੱਲ ਨੂੰ ਭੋਗ ਪਊਗਾ। ਸੰਗਤ ਜ਼ਿਆਦਾ ਹੁੰਦੀ ਹੈ ਨਾ, ਉਹ ਵਿਚਾਰੇ ਸੁਬਾਹ ਤੋਂ ਪਕਾਉਣਾ ਸ਼ੁਰੂ ਕਰ ਦਿੰਦੇ ਆ, ਬੰਦੇ ਸੱਦ ਲਈਦੇ।
ਗਾਜਰਾਂ ਤੇ ਕੀ ਬਣਿਆ ਵਾ?
ਅੱਜ ਆਲੂ ਗਾਜਰ।
ਹਾਂ,
ਇਹ ਆਓ ਵੀ ਆਓ। ਆਇਓ ਵੀ ਜਿਹਨੇ ਜਿਹਨੇ ਛਕਣਾ, ਇਹ ਫੇਰ ਨਾ ਗਿਆ ਸੁਲਾ ਨਹੀਂ ਮਾਰੀ।
ਭੁੱਖ ਲੱਗੀ ਆ?
ਚੁੱਲੀ। ਮਜ਼ਲੂਮਾਂ ਤੋਂ ਸਰਦਾਰ ਬਣਾ ਸਰਦਾਰੀ ਸਾਨੂੰ ਦਿੱਤੀ। ਸਾਡੇ ਹੀ ਕੌਮ ਦੇ ਲੋਕਾਂ ਦਸਮ ਗ੍ਰੰਥ ਤੇ ਉਂਗਲ ਕੀਤੀ, ਦਸਮ ਤੇ ਕਿੰਤੂ ਕੀਤੀ। ਤੇਰਾ ਇੱਕ ਇੱਕ ਲਿਖਿਆ ਬੋਲ ਦਿੰਦਾ ਦੁਨੀਆ ਨੂੰ ਸੋਚ ਸਵਲੀ। ਸਰਬੰਸ ਦਾਨੀਆਂ ਕੌਮ ਤੇਰੀ ਐ ਮਿਸਾਲ ਤੇਰੇ ਫੁੱਲ ਚੱਲੀ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲਿਓ ਚਾਰੈ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਆਖੀ ਰਾਏ। ਕੁਆਰ ਹੋਏ ਸਭ ਮਿਲੈਂਗੇ ਵਸੇ ਸ਼ਰਨ ਜੋ ਵਾਹਿਗੁਰੂ ਨਾਮ। ਬੋਲੇ ਸੋ ਨਿਹਾਲ, ਸੋ ਨਿਹਾਲ, ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।
ਪ੍ਰਸ਼ਾਦਾ ਛਕ ਲਓ। ਸਬਜ਼ੀ ਨਹੀਂ ਮਿਲੀ।
ਬੀਬੀ ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਵੀ ਸਾਰਿਆਂ ਨੂੰ ਕਿੱਦਾਂ ਲੱਗਾ ਵਲੌਗ, ਕਿੱਦਾਂ ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਬਹੁਤ ਸਾਰਾ ਪਿਆਰ ਸਤਿਕਾਰ ਸਾਰਿਆਂ ਨੂੰ।
Please like, share and comment.
Waheguru ji ਕਾ ਖਾਲਸਾ,
ਸਬਸਕ੍ਰਾਈਬ। ਵਾਹਿਗੁਰੂ ਜੀ ਕਾ Khalsa, Waheguru
Khalsa Waheguru.
Waheguru ji ਕੀ ਫਤਿਹ।
ਇਹ ਫਤਿਹ ਬੁਲਾਵਤ।
ਵਾਹਿਗੁਰੂ ਕਰਦੇ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।